ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਗੁਰੂ ਜੀ ਦਾ ਹੁਕਮਨਾਮਾ ਸੁਣ ਕੇ ਅਸੀਂ ਸਾਰੇ ਚੱਲ ਕੇ ਆ ਗਏ, ਦੇਰੀ ਨਾ ਕੀਤੀ, ਲਾਭ ਲੈਣਾ ਤਾਂ ਕਿਤੇ ਪਿੱਛੇ ਰਿਹਾ, ਆ ਕੇ ਅਗਲੀ ਪੂੰਜੀ ਵੀ ਗਵਾ ਲਈ। ਸ਼੍ਰੀ ਸਤਿਗੁਰੂ ਜੀ, ਤੁਹਾਡੇ ਨਗਰ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਹੈ। ਤੁਹਾਡੇ ਤੋਂ ਬਿਨਾਂ ਕਿਸ ਕੋਲ ਫਰਿਆਦ ਕਰੀਏ, ਕਿਹਦੇ ਕੋਲੇ ਫਰਿਆਦ ਕਰੀਏ? ਸਾਰਾ ਧਨ ਪੂੰਜੀ ਗਵਾ ਕੇ ਮੈਂ ਤਾਂ ਮਾਰਿਆ ਹੀ ਗਿਆ ਹਾਂ। ਆਪ ਜੀ ਸਾਰੇ ਤਰ੍ਹਾਂ ਨਾਲ ਸਮਰੱਥ ਹੋ। ਥੈਲੀ ਤੋਂ ਬਿਨਾਂ ਕਿਸੇ ਪ੍ਰਕਾਰ ਵੀ ਮੇਰਾ ਜੀਵਨ ਨਹੀਂ ਹੈ। ਅਸੀਂ ਤੁਹਾਨੂੰ ਸਾਰੇ ਸੁੱਖਾਂ ਦਾ ਦਾਤਾ ਜਾਣਿਆ ਹੈ ਅਤੇ ਬਿਨਾਂ ਦੇਰੀ ਤੋਂ ਇੱਥੇ ਆਉਣਾ ਕੀਤਾ ਸੀ। ਸਾਰੇ ਆਪਣੇ ਘਰ ਖੁਸ਼ੀ ਨਾਲ ਚੱਲੇ ਗਏ ਹਨ। ਮੈਂ ਹੁਣ ਦੁੱਖ ਸਹਿਤ ਕਿੱਥੇ ਜਾਵਾਂ? ਹੇ ਗੁਰੂ ਜੀ, ਮੈਂ ਤੁਹਾਡੇ ਹੀ ਦਰ ਤੇ ਮਰ ਜਾਵਾਂਗਾ। ਧਨ ਤੋਂ ਖਾਲੀ ਤਾਂ ਦਾ ਮੇਰਾ ਹੋਰ ਕੋਈ ਵੀ ਟਿਕਾਣਾ ਨਹੀਂ ਹੈ। ਸ਼੍ਰੀ ਕਲਗੀਧਰ ਗੁਰੂ ਜੀ ਨੇ ਬਾਣੀਏ ਨੂੰ ਦੁੱਖ ਕਰਕੇ ਵਿਆਕੁਲ ਵੇਖਿਆ ਤਾਂ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਨਾਲ ਸੋਚਿਆ ਕਿ ਇਹ ਸਾਰੇ ਆਪਣਾ ਆਪਣਾ ਧਨ ਲੈ ਕੇ ਇਕੱਠੇ ਹੋ ਕੇ ਸਾਡੇ ਵਾਸਤੇ ਚੱਲ ਕੇ ਆਏ ਸਨ। ਇਹ ਦੋਵੇਂ ਲੋਕਾਂ ਦਾ ਸੁੱਖ ਚਾਹੁੰਦੇ ਹੋਏ ਸਾਡੇ ਦਰਸ਼ਨ ਵਾਸਤੇ ਉਤਸ਼ਾਹ ਨਾਲ ਆਏ ਸਨ। ਵਿਘਨ ਪੈਣ ਤੇ ਜੇ ਦੁੱਖ ਕਸ਼ਟ ਪ੍ਰਾਪਤ ਕਰਨਗੇ ਤਾਂ ਫਿਰ ਉਹ ਆਪਣਾ ਆਉਣਾ ਵਿਅਰਥ ਹੀ ਕਹਿਣਗੇ। ਇਸ ਤਰ੍ਹਾਂ ਸਤਿਗੁਰੂ ਜੀ ਨੇ ਵਿਚਾਰ ਕੀਤੀ ਅਤੇ ਸਾਰਿਆਂ ਨੂੰ ਸੁਣਾਉਂਦੇ ਹੋਏ ਉੱਚੀ ਫਰਮਾਇਆ, ਹੇ ਸਿਆਣੇ ਬਾਣੀਓ, ਰੋਵੋ ਨਾ, ਤੇਰੇ ਧਨ ਨੂੰ ਕਿਤੇ ਜਾਣਾ ਨਹੀਂ ਜਾਣ ਨਹੀਂ ਦੇਵਾਂਗੇ। ਜੇ ਸਿੱਖ ਸੰਗਤਾਂ ਸਾਡੇ ਕੋਲ ਹੁੰਦੇ ਹੋਏ ਵੀ ਦੁੱਖ ਪਾਉਣਗੀਆਂ ਤਾਂ ਪਰਲੋਕ ਦੇ ਵਿੱਚ ਇਹਨਾਂ ਨੂੰ ਕਿਵੇਂ ਬਚਾਵਾਂਗੇ? ਅਸੀਂ ਤੁਹਾਨੂੰ ਸਾਰਿਆਂ ਨੂੰ ਆਨੰਦ ਦੇਣ ਵਾਸਤੇ ਬੁਲਾਇਆ ਸੀ। ਜੇਕਰ ਤੁਸੀਂ ਦੁਖੀ ਹੋ ਕੇ ਘਰ ਪਹੁੰਚੋ, ਜੇਕਰ ਖੁਸ਼ ਹੋ ਕੇ ਆਪਣੇ ਘਰ ਨਾ ਗਏ ਤਾਂ ਫਿਰ ਗੁਰੂ ਜੀ ਦੇ ਦਰਸ਼ਨਾਂ ਦਾ ਕੀ ਫਲ ਹੋਇਆ? ਗੁਰੂ ਜੀ ਨੇ ਇੱਕ ਪਾਸੇ ਖੜ੍ਹੇ ਸਿਪਾਹੀਆਂ ਵੱਲ ਵੇਖਿਆ ਅਤੇ ਉਸ ਸਮੇਂ ਸਾਰਿਆਂ ਦੇ ਸੁਣਦੇ ਹੋਏ ਕਿਹਾ, ਚੋਰ ਦਾ ਫਲਾਨਾ ਘਰ ਹੈ, ਉੱਥੇ ਧਰੀ ਹੋਈ ਥੈਲੀ ਜਾ ਕੇ ਵੇਖ ਲਵੋ। ਦੱਖਣ ਵਾਲੇ ਪਾਸੇ ਦੀਵਾਰ ਦੇ ਵਿੱਚ ਇੱਕ ਤਾਕੀ ਬਾਰੀ ਹੈ। ਅਚਾਨਕ ਜਾ ਕੇ ਉਸ ਤਾਕੀ ਵਿੱਚੋਂ ਧਨ ਦੀ ਥੈਲੀ ਨੂੰ ਕੱਢ ਲਵੋ।
ਉਸ ਦੀਆਂ ਮੁਸ਼ਕਲਾਂ ਬੰਨ੍ਹ ਕੇ ਫੜ ਕੇ ਤਾੜਨਾ ਕਰੋ। ਉਸ ਨੂੰ ਨਾਲ ਲੈ ਕੇ ਸਾਡੇ ਕੋਲ ਚੱਲੇ ਆਓ। ਗੁਰੂ ਜੀ ਦੀ ਆਗਿਆ ਸੁਣ ਕੇ ਉਹ ਭੱਜੇ ਗਏ ਅਤੇ ਦਸ ਕੁ ਸਿਪਾਹੀ ਉੱਥੇ ਜਾ ਪਹੁੰਚੇ। ਉਹਨਾਂ ਸਿਪਾਹੀਆਂ ਨੇ ਅਚਾਨਕ ਹੀ ਚੋਰ ਦੇ ਘਰ ਵਿੱਚ ਪ੍ਰਵੇਸ਼ ਕੀਤਾ ਅਤੇ ਦੱਖਣ ਦਿਸ਼ਾ ਵਾਲੇ ਪਾਸੇ ਦੀ ਦੀਵਾਰ ਨੂੰ ਵੇਖਿਆ। ਜਦ ਬਾਰੀ ਦਾ ਦਰਵਾਜ਼ਾ ਖੋਲ੍ਹ ਕੇ ਵੇਖਿਆ ਅਤੇ ਤੁਰੰਤ ਹੀ ਉੱਥੇ ਰੱਖਿਆ ਧਨ ਬਾਹਰ ਕੱਢ ਲਿਆ। ਚੋਰ ਉੱਥੇ ਬੈਠਾ ਸੀ, ਉਸ ਨੂੰ ਫੜ ਲਿਆ। ਉਸ ਦੀਆਂ ਮੁਸ਼ ਮਜ਼ਬੂਤੀ ਨਾਲ ਬੰਨ੍ਹ ਕੇ ਉਸ ਨੂੰ ਤਾੜਨਾ ਕਰਦਿਆਂ ਕਿਹਾ, ਸ਼੍ਰੀ ਕਲਗੀਧਰ ਗੁਰੂ ਜੀ ਅੰਤਰਜਾਮੀ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹਨ। ਤੂੰ ਮਾਲਕ ਗੁਰੂ ਜੀ ਦੀ ਮਹਿਮਾ ਜਾਣੀ ਨਹੀਂ ਹੈ, ਜਿਹੜੇ ਹਰ ਇੱਕ ਦੇ ਮਨ ਦੀ ਦਸ਼ਾ ਦੱਸ ਦਿੰਦੇ ਹਨ। ਉਹਨਾਂ ਤੋਂ ਚੋਰੀ ਦਾ ਮਾਲ ਲੁਕਾ ਕੇ ਕਿੱਥੇ ਰੱਖੇਗਾ? ਸਿਪਾਹੀ ਉਸ ਵੇਲੇ ਧਨ ਅਤੇ ਚੋਰ ਨੂੰ ਲੈ ਕੇ ਚੱਲ ਪਏ। ਰਸਤੇ ਵਿੱਚ ਆਉਂਦਿਆਂ ਨੂੰ ਸਾਰੇ ਲੋਕ ਵੇਖ ਰਹੇ ਸਨ। ਉਹ ਚੋਰ ਦੇ ਜੁੱਤੀ ਮਾਰ ਕੇ ਸਭ ਨੂੰ ਵਿਖਾਉਂਦੇ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।